ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Agam recipe ਦੇ ਵਿੱਚ। ਤੇ ਅੱਜ ਆਪਾਂ ਫਿਰ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਵੈਜ ਮੰਨਚੂਰੀਅਨ। ਅੱਜ ਹਾਂਜੀ ਅਸੀਂ ਅੱਜ ਬਣਾਵਾਂਗੇ ਵੈਜ ਮੰਨਚੂਰੀਅਨ, ਜਿਸ ਦੇ ਲਈ ਆਪਾਂ ਲਈ ਹੈ ਦੋ ਗਾਜਰਾਂ ਔਰ ਬੰਦ ਗੋਭੀ ਔਰ ਇਹ ਸ਼ਿਮਲਾ ਮਿਰਚ। ਔਰ ਪਹਿਲਾਂ ਹੁਣ ਆਪਾਂ ਇਸ ਨੂੰ ਕੱਦੂਕਸ਼ ਕਰ ਲਾਂਗੇ ਗਾਜਰਾਂ ਨੂੰ ਔਰ ਗੋਭੀ ਨੂੰ। ਤਿਆਰ ਹੋ ਗਈ ਆਪਣੀ ਇਹ ਗੋਭੀ ਤੇ ਗਾਜਰਾਂ ਔਰ ਇਹ ਹੈਗੀ ਸੀ ਆਪਣੀ ਸ਼ਿਮਲਾ ਮਿਰਚ ਕੱਟੀ ਹੋਈ। ਤਾਂ ਇਸ ਦੇ ਵਿੱਚ ਹੁਣ ਪਾਵਾਂਗੇ ਅਸੀਂ ਥੋੜਾ ਜਿਹਾ ਨਮਕ। ਲਓ ਜੀ ਦੋਸਤੋ, ਹੁਣ ਆਪਣੀ ਗੋਭੀ ਹੋ ਗਈ ਹੈ ਤਿਆਰ ਕੱਦੂਕਸ਼ ਕਰਕੇ ਔਰ ਗਾਜਰਾਂ ਔਰ ਇਹ ਸ਼ਿਮਲਾ ਮਿਰਚ, ਇਸ ਦੇ ਵਿੱਚ ਆਪਾਂ ਪਾਇਆ ਥੋੜਾ ਜਿਹਾ ਨਮਕ। ਔਰ ਹੁਣ ਪਾਉਣਾ ਇਸ ਦੇ ਵਿੱਚ ਆਪਾਂ ਸਿਰਕਾ 2 ਚਮਚ। ਲਓ ਜੀ, ਸਿਰਕਾ ਆਪਾਂ ਪਾ ਦਿੱਤਾ ਇਸ ਦੇ ਵਿੱਚ। ਇਸ ਨੂੰ ਆਪਾਂ ਹੁਣ ਕਰ ਲਾਂਗੇ ਮਿਕਸ। ਮਿਕਸ ਕਰਕੇ ਆਪਾਂ ਇਸ ਨੂੰ ਸੂਤੀ ਕੱਪੜੇ ਦੇ ਵਿੱਚ ਬੰਨਣਾ ਹੈ। ਇਸ ਤਰ੍ਹਾਂ ਸੂਤੀ ਕੱਪੜਾ ਲੈਣਾ ਹੈ, ਉਸ ਦੇ ਵਿੱਚ ਆਪਾਂ ਇਹਨੂੰ ਪਾ ਕੇ ਇਸ ਦਾ ਨਾ ਪਾਣੀ ਨਿਚੋੜਨਾ ਹੈ। ਸਬਜ਼ੀਆਂ ਵਿੱਚ ਪਾਣੀ ਬਹੁਤ ਹੁੰਦਾ ਹੈ ਨਾ, ਫਿਰ ਨਹੀਂ ਤਾਂ ਮੰਨਚੂਰੀਅਨ ਬਣਾਵਾਂਗੇ ਤਾਂ ਆਪਣੇ ਮੰਨਚੂਰੀਅਨ ਟੁੱਟਣਗੇ, ਜ਼ਿਆਦਾ ਗਿੱਲੇ ਗਿੱਲੇ ਜਿਹੇ ਲੱਗਦੇ ਆ। ਠੀਕ ਹੈ। ਲਓ ਜੀ, ਆਪਾਂ ਇਹਦਾ ਪਾਣੀ ਨਿਚੋੜਦੇ ਹਾਂ। ਦੇਖੋ ਕਿੰਨਾ ਪਾਣੀ ਨਿਕਲ ਰਿਹਾ। ਲਓ ਜੀ ਦੋਸਤੋ, ਹੁਣ ਇਹ ਆਪਣੀ ਗੋਭੀ ਸਬਜ਼ੀ ਜਿਹੜੀ ਸੀ ਇਹ ਨੁੱਚੜ ਕੇ ਤੇ ਰੈਡੀ ਹੋ ਗਈ ਆ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਹਰੀ ਮਿਰਚ, ਉਹ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਆ, ਜਿੰਨੀ ਕੁ ਆਪਾਂ ਨੂੰ ਪਸੰਦ ਹੈ, ਹੈ ਨਾ। ਫਿਰ ਪਾਉਣਾ ਹੈ ਆਪਾਂ, ਪਹਿਲਾਂ ਵੀ ਇਹਦੇ ਵਿੱਚ ਆਪਾਂ ਨਮਕ ਪਾਇਆ ਸੀ, ਇਸ ਲਈ ਉਹ ਨੁੱਚੜ ਤਾਂ ਗਿਆ, ਪਰ ਹੁਣ ਆਪਾਂ ਇਹਦੇ ਵਿੱਚ ਥੋੜਾ ਹੀ ਨਮਕ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਅੱਧਾ ਕੁ ਚਮਚ ਪਾਵਾਂਗੇ ਆਪਾਂ ਇਸ ਦੇ ਵਿੱਚ ਗਰਮ ਮਸਾਲਾ, 2 ਚਮਚ ਪਾਵਾਂਗੇ ਆਪਾਂ ਇਸ ਦੇ ਵਿੱਚ ਅਰਾਰੋਟ ਦੇ, ਤਾਂ ਜੋ ਇਹ ਜੁੜ ਜਾਏ, ਹੈ ਨਾ, ਜਿਹੜੇ ਆਪਾਂ ਮੰਨਚੂਰੀਅਨ ਬਣਾਵਾਂਗੇ ਨਾ।
ਆਪਾਂ ਇਹਦੇ ਵਿੱਚ ਪਾ ਲਾਂਗੇ ਹੋਰ ਅਰਾਰੋਟ ਪਾਵਾਂਗੇ, ਠੀਕ ਹੈ। ਅਰਾਰੋਟ ਆਪਾਂ ਇਸ ਨੂੰ ਜੋੜਨ ਦੇ ਲਈ ਪਾਉਣਾ ਤਾਂ ਜੋ ਇਹ ਟੁੱਟਣ ਨਾ, ਖਿਲਰਨ ਨਾ ਤੇਲ ਦੇ ਵਿੱਚ ਜਾ ਕੇ। ਲਓ ਜੀ, ਇਹ ਹੋ ਗਿਆ ਆਪਣਾ ਮਿਕਸ ਔਰ ਆਪਾਂ ਇਸ ਨੂੰ ਬਣਾਉਣੇ ਆ ਹੁਣ ਮਨਚੂਰੀਅਨ। ਆਪਾਂ ਇਸ ਨੂੰ ਗੋਲ ਗੋਲ ਇਹਦੇ ਪੇੜੇ ਬਣਾ ਲੈਣੇ ਆ ਲੱਡੂ ਵਾਂਗੂ। ਜਿੰਨਾ ਚਿਰ ਆਪਾਂ ਇਹ ਗੋਲ ਗੋਲ ਇਹਦੇ ਲੱਡੂ ਬਣਾਉਣੇ ਆ, ਉਨਾ ਟਾਈਮ ਆਪਾਂ ਤੇਲ ਰੱਖ ਦਿੰਨੇ ਆ ਗਰਮ ਕਰਨ ਲਈ ਗੈਸ ਉੱਪਰ। ਲਓ ਜੀ, ਤੇਲ ਆਪਣਾ ਗਰਮ ਹੋਣ ਲਈ ਰੱਖਤਾ, ਜਿਸ ਦੇ ਵਿੱਚ ਆਪਾਂ ਇਹ ਮਨਚੂਰੀਅਨ ਤਲਨੇ ਆ, ਹੈ ਨਾ। ਤਾਂ ਹੁਣ ਆਪਾਂ ਇਹ ਬਣਾ ਲੈਂਦੇ ਆ ਮਨਚੂਰੀਅਨ ਜਿੰਨਾ ਟਾਈਮ ਤੇਲ ਗਰਮ ਹੁੰਦਾ। ਲਓ ਜੀ ਦੋਸਤੋ, ਇਹ ਆਪਣੇ ਜੋ ਮਨਚੂਰੀਅਨ ਦੇ ਬਾਉਲਸ ਹੈ, ਇਹ ਹੋ ਗਏ ਆਪਣੇ ਤਿਆਰ ਬਣ ਕੇ। ਹੁਣ ਆਪਾਂ ਇਸ ਨੂੰ ਤਲਦੇ ਹਾਂ। ਤੇਲ ਆਪਣਾ ਹੋ ਗਿਆ ਗਰਮ। ਲਓ ਜੀ, ਇਹ ਆਪਣਾ ਮਨਚੂਰੀਅਨ ਤਲੇ ਗਏ ਆ, ਅੱਧੇ ਤਲੇ ਗਏ ਆ ਔਰ ਅੱਧੇ ਆਪਾਂ ਦੂਸਰੇ ਫਿਰ ਤਲਦੇ ਆ। ਦੇਖੋ ਜੀ, ਅੱਛੇ ਲੱਗ ਰਹੇ ਆ ਨਾ? ਆਪਾਂ ਇਹਨਾਂ ਨੂੰ ਸੌਸ ਦੇ ਨਾਲ ਵੈਸੇ ਵੀ ਖਾ ਸਕਦੇ ਆ, ਜਿੱਦਾਂ ਇਹ ਬਣੇ ਆ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਦੇਖੋ, ਇਹ ਪੱਕ ਚੁੱਕੇ ਆ, ਅੰਦਰੋਂ ਵੀ ਪੱਕ ਚੁੱਕੇ ਆ ਔਰ ਬਾਹਰੋਂ ਵੀ, ਬਿਲਕੁਲ ਵੀ ਇਹ ਕੱਚੇ ਨਹੀਂ ਹੈਗੇ। ਹੁਣ ਆਪਾਂ ਇਹਨਾਂ ਨੂੰ ਵੀ ਰੈਡੀ ਕਰ ਲਈਏ, ਤਲ ਲਈਏ, ਤਾਂ ਫਿਰ ਤੁਹਾਨੂੰ ਬਣਾਉਣੀ ਦੱਸਦੇ ਆ ਗਰੇਵੀ ਆਪਾਂ, ਜੋ ਮਨਚੂਰੀਅਨ ਦੀ ਸੌਸ ਹੁੰਦੀ ਆ। ਬਿਲਕੁਲ ਜਿੱਦਾਂ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਖਾਂਦੇ ਆ, ਬਿਲਕੁਲ ਉਸੇ ਤਰ੍ਹਾਂ ਹੀ ਬਣਨਗੇ। ਲਓ ਜੀ, ਆਪਣੇ ਇਹ ਵੀ ਮਨਚੂਰੀਅਨ ਹੋ ਗਏ ਆ ਤਿਆਰ।
ਠੀਕ ਆ, ਤਾਂ ਹੁਣ ਆਪਾਂ ਬਣਾਵਾਂਗੇ ਗ੍ਰੇਵੀ। ਇਹ ਵਾਲਾ ਜੋ ਤੇਲ ਹੈ, ਇਹਨੂੰ ਆਪਾਂ ਕੱਢ ਦਿਆਂਗੇ। ਜੋ ਕੁਕਿੰਗ ਆਇਲ ਹੁੰਦਾ, ਉਸ ਦੇ ਨਾਲ ਆਪਾਂ ਬਣਾਵਾਂਗੇ ਗ੍ਰੇਵੀ। ਲਓ ਜੀ, ਆਪਾਂ ਹੁਣ ਬਣਾਉਣ ਲੱਗੇ ਆ ਮਨਚੂਰੀਅਨ ਦੀ ਗ੍ਰੇਵੀ। ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਸੀਗਾ, ਮੈਂ ਸੋਚਿਆ ਇਸ ਨੂੰ ਸੁਕਾ ਲਈਏ, ਫੇਰ ਹੀ ਇਹਦੇ ਵਿੱਚ ਆਪਾਂ ਆਇਲ ਪਾਵਾਂਗੇ, ਹੈ ਨਾ। ਹੁਣ ਇਸ ਦੇ ਵਿੱਚ ਪਾ ਦਿਆਂਗੇ ਆਪਾਂ ਕੁਕਿੰਗ ਆਇਲ, ਥੋੜ੍ਹਾ ਸੀ, ਜਸਟ ਥੋੜ੍ਹਾ ਹੀ ਪਾਉਣਾ ਹੈ ਆਪਾਂ, ਜ਼ਿਆਦਾ ਨਹੀਂ ਪਾਉਣਾ। ਔਰ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ ਅਦਰਕ ਦਾ ਪੇਸਟ। ਇਹਨੂੰ ਆਪਾਂ ਭੁੰਨਾਂਗੇ। ਜ਼ਿਆਦਾ ਇਸ ਨੂੰ ਗੋਲਡਨ ਬਰਾਊਨ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਹੀ ਮਤਲਬ ਸੇਕ ਲੱਗ ਗਿਆ ਇਸ ਨੂੰ ਨਾ। ਔਰ ਹੁਣ ਪਾਵਾਂਗੇ ਆਪਾਂ ਇਸ ਦੇ ਵਿੱਚ ਜੋ ਸਬਜ਼ੀਆਂ ਕੱਟੀਆਂ ਹੋਈਆਂ ਸੀਗੀਆਂ, ਇਸ ਦੇ ਵਿੱਚ ਇਹ ਬੰਦ ਗੋਭੀ ਕੱਟੀ ਹੋਈ ਔਰ ਗ੍ਰੀਨ ਪਿਆਜ਼। ਹੁਣ ਪਾਵਾਂਗੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ, ਮਿਰਚ, ਜਸਟ ਥੋੜ੍ਹੀ ਜਿਹੀ ਕਲਰ ਦੇ ਲਈ ਥੋੜ੍ਹੀ ਜਿਹੀ ਮਿਰਚ ਪਾਉਣੀ ਆ, ਕਿਉਂਕਿ ਆਪਾਂ ਮਿਰਚ ਪਹਿਲਾਂ ਪਾ ਚੁੱਕੇ ਆ ਮਨਚੂਰੀਅਨ ਦੇ ਵਿੱਚ, ਹੈ ਨਾ। ਔਰ ਥੋੜ੍ਹਾ ਜਿਹਾ ਹੀ ਨਮਕ ਪਾਵਾਂਗੇ। ਗੈਸ ਨੂੰ ਕਰਾਂਗੇ ਥੋੜ੍ਹਾ ਜਿਹਾ ਸਲੋ। ਇਹਦੇ ਵਿੱਚ ਪਾਵਾਂਗੇ ਆਪਾਂ 2-3 ਚਮਚ ਸਿਰਕੇ ਦੇ।
ਸਿਰਕਾ ਪਾਉਣ ਤੋਂ ਬਾਅਦ 'ਚ ਆਪਾਂ ਪਾਉਣੀ ਹੈ ਇਹਦੇ ਵਿੱਚ ਸੌਸ, ਟਮੈਟੋ ਸੌਸ। ਇਹ ਵੀ ਆਪਾਂ 2-3 ਚਮਚ ਹੀ ਪਾਵਾਂਗੇ। ਇਹ ਆਪਣੀ ਗਰੇਵੀ ਹੈ ਜੋ ਇਸ ਨੂੰ ਉਬਾਲਾ ਆ ਚੁੱਕਿਆ ਹੈ। ਪਹਿਲਾਂ ਹੀ ਇਹ ਸੰਘਣੀ ਆ। ਦੇਖੋ, ਆਪਾਂ ਥੋੜ੍ਹੀ ਜਿਹੀ ਇਹਨੂੰ ਸੰਘਣੀ ਕਰਨ ਦੇ ਲਈ ਨਾ ਇਹਦੇ ਵਿੱਚ ਪਾਵਾਂਗੇ ਅਰਾਰੋਟ, ਥੋੜ੍ਹਾ ਜਿਹਾ ਹੀ ਪਾਵਾਂਗੇ। ਜੇ ਆਪਾਂ ਨੂੰ ਜ਼ਿਆਦਾ ਸੰਘਣੀ ਚਾਹੀਦੀ ਹੈ ਤਾਂ ਫਿਰ ਆਪਾਂ ਥੋੜ੍ਹਾ ਜਿਹਾ ਹੋਰ ਵੀ ਅਰਾਰੋਟ ਪਾ ਸਕਦੇ ਹਾਂ, ਨਹੀਂ ਤਾਂ ਪਹਿਲਾਂ ਹੀ ਆਪਣੀ ਸੌਸ ਜਿਹੜੀ ਇਹ ਸੀਗੀ, ਗਰੇਵੀ ਬਣੀ ਹੋਈ, ਇਹ ਸੰਘਣੀ ਸੀ, ਹੈ ਨਾ। ਇਹ ਦੇਖੋ, ਬਣ ਗਈ ਨਾ, ਕਿੰਨੀ ਸੋਹਣੀ ਲੱਗ ਰਹੀ ਹੈ। ਔਰ ਇਹ ਬਿਲਕੁਲ ਜਿਵੇਂ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਨਹੀਂ ਖਾਂਦੇ ਹੁੰਦੇ ਗੇ, ਉੱਦਾਂ ਬਣ ਗਏ। ਹੁਣ ਆਪਾਂ ਇਸ ਦੇ ਵਿੱਚ ਪਾ ਦਿਆਂਗੇ ਆਪਣੇ ਮਨਚੂਰੀਅਨ। ਲਓ ਜੀ, ਦੇਖੋ, ਔਰ ਹੁਣ ਆਪਾਂ ਇਸ ਦੇ ਉੱਪਰ ਪਾ ਦਿਆਂਗੇ ਜੋ ਹਰਾ ਧਨੀਆ ਥੋੜ੍ਹਾ ਜਿਹਾ। ਲਓ ਜੀ, ਮਨਚੂਰੀਅਨ ਹੋ ਗਿਆ ਆਪਣਾ ਤਿਆਰ, ਦੇਖੋ। ਔਰ ਹੁਣ ਇਸ ਦੇ ਉੱਪਰ ਪਾ ਦਿਆਂਗੇ ਆਪਾਂ ਹਰਾ ਧਨੀਆ ਥੋੜ੍ਹਾ ਜਿਹਾ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਨਾ, ਦੇਖਣ ਨੂੰ ਸੋਹਣਾ ਲੱਗ ਰਿਹਾ ਨਾ। ਹਰੇ ਧਨੀਏ ਨਾਲ ਤਾਂ ਗੱਲ ਹੀ ਬਣ ਜਾਂਦੀ ਹੈ। ਦੇਖੋ, ਲਓ ਜੀ ਦੋਸਤੋ, ਇਹ ਹੋ ਗਏ ਆਪਣੇ ਮਨਚੂਰੀਅਨ ਤਿਆਰ। ਵਧੀਆ ਲੱਗ ਰਹੇ ਹੈ ਨਾ? ਔਰ ਤੁਸੀਂ ਵੀ ਬਣਾਇਓ ਘਰੇ ਆਪਣੇ, ਔਰ ਬਣਾ ਕੇ ਖਾ ਕੇ ਮੈਨੂੰ ਟੇਸਟ ਕਰਕੇ ਦੱਸਿਓ ਕਿ ਹੈ ਵਿਆਹ ਸ਼ਾਦੀਆਂ ਵਾਲੇ ਮਨਚੂਰੀਅਨ ਜਾਂ ਨਹੀਂ। ਕਮੈਂਟ ਜ਼ਰੂਰ ਕਰਿਓ ਔਰ ਆਪਣੇ ਚੈਨਲ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਜ਼ਰੂਰ। Thank you.